Sarbjit sangrurvi ਦੀ ਰਚਨਾ। ਕਹਿੰਦੇ ਤੁਸੀਂ ਅਜ਼ਾਦ ਹੋ, ਕੁਝ ਨਾ ਛੱਡਿਆ ਪਾਸ। ਖੂਨ ਸਾਡਾ ਪੀ ਕੇ ਵੀ ਨਾ ਮਿਟੀ ਉਹਨਾਂ ਦੀ ਪਿਆਸ। ਵਾਰ ਜਾਨਾਂ ਲਈ ਆਜ਼ਾਦੀ ਨਾ ਆਈ ਸਾਨੂੰ ਰਾਸ। ਬਚਾਇਆ ਜਿਨ੍ਹਾਂ ਦੀਆਂ ਨਾਰਾਂ ਨੂੰ, ਉਹੀ ਉਡਾਉਂਦੇ ਉਪਹਾਸ, ਉਹੀ ਉਡਾਉਂਦੇ ਉਪਹਾਸ। ਫਿਰ ਵੀ ਹੌਸਲੇ ਬੁਲੰਦ ਸਾਡੇ, ਕੀ ਹੋਇਆ ਜੇ ਹਾਰੇ ਟਾਸ, ਕੀ ਹੋਇਆ।